ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੁਲਾਈ ਮਹੀਨੇ ਦੀ ਪੈਨਸ਼ਨ ਦੀ ਅਪਡੇਟ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਵਾਂਗੇ। ਪੈਨਸ਼ਨ ਕਦੋਂ ਆਉਣੀ ਹੈ, ਪੈਨਸ਼ਨ ਦੇ ਵਿੱਚ ਕੀ ਹੁਣ ਜਿਹੜਾ ਹਿਸਾਬ ਕਿਤਾਬ ਚੱਲ ਰਿਹਾ। ਇੱਕ ਵੱਡੀ ਅਪਡੇਟ ਆ ਰਹੀ ਹੈ ਬੁਢਾਪਾ ਪੈਨਸ਼ਨ ਨੂੰ ਲੈ ਕੇ, ਅਤੇ ਉਹ ਕੀ ਹੈ, ਉਹ ਮੁੱਖ ਤੌਰ 'ਤੇ ਜਿਹੜੀ ਤੁਹਾਨੂੰ ਜਾਣਕਾਰੀ ਹੈ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹਾਂ ਕਿ ਜਿਵੇਂ ਕਿ ਅਸੀਂ ਤੁਹਾਨੂੰ ਪਿਛਲੇ ਮਹੀਨੇ ਤੋਂ ਦੱਸਦੇ ਆ ਰਹੇ ਹਾਂ ਕਿ ਵੈਰੀਫਿਕੇਸ਼ਨ ਦਾ ਕੰਮ ਚੱਲਦਾ ਪਿਆ ਜੀ ਪੈਨਸ਼ਨਾਂ ਦਾ। ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਧਾਰਕਾਂ ਦੇ ਜਿਹੜੇ ਡਾਟਾ ਚੈੱਕ ਕੀਤਾ ਜਾ ਰਿਹਾ ਸੀ, ਉਹਨਾਂ ਦੀ ਪਹਿਚਾਣ ਕੀਤੀ ਜਾ ਰਹੀ ਸੀ ਕਿ ਜਿਹੜੇ ਪੈਨਸ਼ਨ ਧਾਰਕ ਨੇ, ਜਿਹੜੇ ਪੈਨਸ਼ਨਾਂ ਲੈ ਰਹੇ ਨੇ, ਕੀ ਉਹ ਮੌਕੇ 'ਤੇ ਉਹਨਾਂ ਦੀ ਮੌਜੂਦਗੀ ਮਿਲਦੀ ਹੈ ਅਤੇ ਕੀ ਨਹੀਂ ਮਿਲਦੀ। ਸੋ ਇਹ ਸਾਰਾ ਡਾਟਾ ਇਕੱਠਾ ਕਰਕੇ ਪੰਜਾਬ ਸਰਕਾਰ ਨੇ ਅੱਜ ਬੁਢਾਪਾ ਪੈਨਸ਼ਨ ਦੀ ਤਗੜੀ ਅਪਡੇਟ ਦਿੱਤੀ ਹੈ ਅਤੇ ਇਹ ਕੁਝ ਲੋਕਾਂ ਦੇ ਲਈ ਤਗੜਾ ਝਟਕਾ ਵੀ ਹੋ ਸਕਦਾ ਜਿਹੜੇ ਕਿ ਫਰਜ਼ੀ ਰੂਪ ਦੇ ਨਾਲ ਪੈਨਸ਼ਨ ਲੈ ਰਹੇ ਸੀ। ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਅੱਜ ਜਾਰੀ ਕੀਤੀ ਗਈ ਹੈ। ਬੁਢਾਪਾ ਪੈਨਸ਼ਨ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡਾ ਕਦਮ, ਜਿਹੜੇ ਮ੍ਰਿਤਕ ਪੈਨਸ਼ਨ ਧਾਰਕਾਂ ਦੀ ਪਹਿਚਾਣ ਕਰਨ ਲਈ ਅਤੇ ਸਾਰੇ ਲਾਭਪਾਤਰੀਆਂ ਨੂੰ ਪੈਨਸ਼ਨ ਜਿਹੜੀ ਆ ਸੁਨਿਸ਼ਚਿਤ ਕਰਨ ਦੇ ਲਈ, ਪੈਨਸ਼ਨ ਦਾ ਕੰਮ ਸੁਨਿਸ਼ਚਿਤ ਢੰਗ ਦੇ ਨਾਲ ਜਿਹੜੀ ਆ ਵਿਤਰਨ ਕਰਨ ਦੇ ਲਈ ਜਿਹੜਾ ਇੱਕ ਟੀਚਾ ਮਿੱਥਿਆ ਗਿਆ ਸੀ, ਸਾਡੇ ਬਜ਼ੁਰਗ ਸਾਡਾ ਮਾਣ, ਇਹ ਸ਼ੀਰਸ਼ਕ ਦਿੱਤਾ ਗਿਆ, ਯਾਨੀ ਕਿ ਸਲੋਗਨ ਦਿੱਤਾ ਗਿਆ, ਸਾਡੇ ਬਜ਼ੁਰਗ ਸਾਡਾ ਮਾਣ। ਅਤੇ ਇਸ ਸਲੋਗਨ ਦੇ ਅੰਤਰਗਤ ਇੱਕ ਵਿਸ਼ੇਸ਼ ਸਰਵੇਖਣ ਚਲਾਇਆ ਗਿਆ। ਸਮਾਜਿਕ ਸੁਰੱਖਿਆ, ਮਹਿਲਾ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਜੀ ਨੇ ਦੱਸਿਆ ਕਿ ਇਸ ਵਿਆਪਕ ਸਰਵੇਖਣ ਦੇ ਮਾਧਿਅਮ ਨਾਲ ਸਤਾਹਠ ਹਜ਼ਾਰ ਅੱਠ ਸੌ ਬਵੰਜਾ ਮ੍ਰਿਤਕ ਪੈਨਸ਼ਨ ਧਾਰਕਾਂ ਦੀ ਪਹਿਚਾਣ ਕੀਤੀ ਗਈ ਹੈ, ਜਿਨ੍ਹਾਂ ਤੋਂ ਉਹਨਾਂ ਦੇ ਖਾਤਿਆਂ ਦੇ ਸਮੇਂ ਦੇ ਨਾਲ ਲਗਭਗ ਦੋ ਸੌ ਬਵੰਜਾ ਕਰੋੜ ਰੁਪਈਏ ਦੀ ਜਿਹੜੀ ਪੈਨਸ਼ਨ ਰਾਸ਼ੀ ਹੈ ਉਹ ਇਕੱਠੀ ਕਰ ਚੁੱਕੇ ਹਾਂ ਅਸੀਂ। ਯਾਨੀ ਕਿ ਤੁਸੀਂ ਸੋਚ ਕੇ ਦੇਖੋ, ਸਤਾ ਸਤਾਹਠ ਹਜ਼ਾਰ ਅੱਠ ਸੌ ਬਵੰਜਾ ਜਿਹੜੇ ਬਜ਼ੁਰਗਾਂ ਦੀ ਐਸੀ ਪਹਿਚਾਣ ਹੋਈ ਹੈ ਜਿਹੜੇ ਮ੍ਰਿਤਕ ਨੇ, ਆਲਰੇਡੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਅਤੇ ਉਹਨਾਂ ਦੀਆਂ ਪੈਨਸ਼ਨਾਂ ਖਾਈਆਂ ਜਾ ਰਹੀਆਂ ਸੀ ਉਹਨਾਂ ਦੇ ਨਾਂ 'ਤੇ। ਅਤੇ ਇਹ ਦੋ ਸੌ ਬਵੰਜਾ ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਇਕੱਠਾ ਵੀ ਕਰ ਲਿਆ, ਉਹਨਾਂ ਤੋਂ ਵਸੂਲੀ ਜਿਹੜੀ ਆ ਕਰ ਲਈ ਹੈ। ਅਤੇ ਇਹਨਾਂ ਤੋਂ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਧਿਕਾਰੀਆਂ ਅਤੇ ਬੈਂਕਾਂ ਦੇ ਸਹਿਯੋਗ ਨਾਲ ਹੁਣ ਇੱਕ ਸੌ ਛਿਆਹਠ ਕਰੋੜ ਰੁਪਈਏ ਦੀ ਵਸੂਲੀ ਹੋ ਚੁੱਕੀ ਹੈ। ਮੰਤਰੀ ਜੀ ਨੇ ਦੱਸਿਆ ਕਿ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਜਿਹੜਾ ਬਚਦਾ ਛੱਤੀ ਕਰੋੜ ਦਾ ਬਕਾਇਆ ਹੈ ਉਹਦੇ ਵਸੂਲੀ ਦੇ ਵਿੱਚ ਤੇਜ਼ੀ ਲਿਆਂਦੀ ਜਾਵੇ ਅਤੇ ਇਹ ਸੁਨਿਸ਼ਚਿਤ ਕੀਤਾ ਜਾਵੇ ਕਿ ਇਹ ਜਿਹੜੀ ਪ੍ਰਾਪਤ ਰਾਸ਼ੀ ਜਿਹੜੀ ਆ ਯੋਗ ਲਾਭਪਾਤਰੀਆਂ ਨੂੰ ਉਹਨਾਂ ਦੇ ਲਾਭ ਦੇ ਰੂਪ ਦੇ ਵਿੱਚ ਵੰਡੀ ਜਾਵੇ। ਡਾਕਟਰ ਬਲਜੀਤ ਕੌਰ ਜੀ ਨੇ ਦੱਸਿਆ ਕਿ ਰਾਜ ਦੇ ਵਿੱਚ, ਸੂਬੇ ਦੇ ਵਿੱਚ ਲਗਭਗ ਪੈਂਤੀ ਲੱਖ ਬਜ਼ੁਰਗ, ਵਿਧਵਾਵਾਂ, ਅਨਾਥ ਅਤੇ ਦਿਵਿਆਂਗ ਜਿਹੜੇ ਵਿਅਕਤੀ ਨੇ, ਜਿਨ੍ਹਾਂ ਨੂੰ ਪ੍ਰਤੱਖ ਰੂਪ ਦੇ ਨਾਲ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਪੰਦਰਾਂ ਸੌ ਰੁਪਈਆ ਪ੍ਰਤੀ ਮਾਹ ਦੀ ਜਿਹੜੀ ਹੈ, ਪ੍ਰਤੀ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਭੇਜੀ ਜਾ ਰਹੀ ਹੈ। ਅਤੇ ਉਹਨਾਂ ਨੇ ਵਿਭਾਗ ਦੇ ਅਧਿਕਾਰੀਆਂ ਅਤੇ ਆਂਗਣਵਾੜੀ ਸੁਪਰਵਾਈਜ਼ਰਾਂ ਦੀ ਸਰਾਹਨਾ ਕੀਤੀ, ਜਿਨ੍ਹਾਂ ਨੇ ਘਰ ਘਰ ਜਾ ਕੇ ਪੈਨਸ਼ਨ ਧਾਰਕਾਂ ਦੀ ਸਥਿਤੀ ਜਾਣੀ ਅਤੇ ਉਹਨਾਂ ਦੀ ਭਲਾਈ ਦੇ ਸੰਬੰਧ ਦੇ ਵਿੱਚ ਵੱਡੀ ਜਾਣਕਾਰੀ ਇਕੱਠੀ ਕੀਤੀ।
ਕੁੱਲ ਮਿਲਾ ਕੇ ਜੀ ਸਤਾਹਠ ਹਜ਼ਾਰ ਅੱਠ ਸੌ ਬਵੰਜਾ ਬਜ਼ੁਰਗਾਂ ਦੀ ਪਹਿਚਾਣ ਹੋਈ ਹੈ, ਜਿਹੜੇ ਕਿ ਆਲਰੇਡੀ ਉਹਨਾਂ ਦੀ ਡੈਥ ਹੋ ਚੁੱਕੀ ਹੈ, ਉਹਨਾਂ ਦੇ ਨਾਂ 'ਤੇ ਪੈਨਸ਼ਨਾਂ ਲਈਆਂ ਜਾ ਰਹੀਆਂ ਸੀ, ਉਹ ਕੱਟ ਦਿੱਤੇ ਗਏ ਨੇ। ਇਹ ਵੱਡੀ ਅਪਡੇਟ ਬੁਢਾਪਾ ਪੈਨਸ਼ਨ ਨੂੰ ਲੈ ਕੇ ਆ। ਦਿਵਿਆਂਗ ਪੈਨਸ਼ਨ ਜਾਂ ਫਿਰ ਜਿਹੜੀ ਵਿਧਵਾ ਪੈਨਸ਼ਨ ਜਿਹਨਾਂ ਭੈਣਾਂ ਦੀ ਲੱਗੀ ਹੋਈ ਆ, ਉਹਨਾਂ ਦਾ ਵੀ ਡਾਟਾ ਇਕੱਠਾ ਕੀਤਾ ਜਾ ਰਿਹਾ। ਜਿਹੜੇ ਫਰਜ਼ੀ ਰੂਪ ਦੇ ਨਾਲ ਪੈਨਸ਼ਨ ਲੈ ਰਹੇ ਸੀ, ਉਹਨਾਂ ਦਾ ਹੁਣ ਡਾਟਾ ਇਕੱਠਾ ਕਰਕੇ ਉਹ ਵੀ ਸਾਂਝਾ ਕੀਤਾ ਜਾਵੇਗਾ। ਅਤੇ ਹੁਣ ਕੰਮ ਜਿਹੜਾ ਆ ਪਾਰਦਰਸ਼ੀ ਹੋ ਚੁੱਕਿਆ, ਫਰਜ਼ੀ ਪੈਨਸ਼ਨਾਂ ਦਾ ਕੰਮ ਜਿਹੜਾ ਆ ਬੰਦ ਹੋ ਚੁੱਕਿਆ। ਅਤੇ ਇਸੇ ਲਈ ਜਿਹੜੀਆਂ ਪੈਨਸ਼ਨਾਂ ਲੇਟ ਆ ਰਹੀਆਂ ਸੀ, ਜਿਵੇਂ ਕਿ ਇਸ ਨੂੰ ਪਹਿਲਾਂ ਕਹਿੰਦੇ ਆ ਰਹੇ ਸੀ ਕਿ ਪੈਨਸ਼ਨਾਂ ਲੇਟ ਹੋਣ ਦਾ ਕਾਰਨ ਵੱਡਾ ਇਹੀ ਹੈ ਕਿ ਜਿਹੜਾ ਡਾਟਾ ਵੈਰੀਫਿਕੇਸ਼ਨ ਦਾ ਕੰਮ ਚੱਲਦਾ ਹੋਇਆ, ਉਹਦੇ ਕਾਰਨ ਜਿਹੜੀ ਪੈਨਸ਼ਨ ਹੈ ਉਹ ਸਮੇਂ ਸਿਰ ਨਹੀਂ ਭੇਜੀ ਜਾ ਰਹੀ ਪੰਜਾਬ ਸਰਕਾਰ ਵੱਲੋਂ। ਸੋ ਇਹ ਵੱਡੀ ਅਪਡੇਟ ਸਾਂਝੀ ਕਰਨੀ ਸੀ ਤੁਹਾਡੇ ਨਾਲ। ਤੁਹਾਡੇ ਕੋਈ ਕੁਐਸਚਨ ਸਵਾਲ ਨੇ ਜੀ, ਕਮੈਂਟ ਦੇ ਵਿੱਚ ਪੁੱਛ ਲੈਣਾ, ਤੁਹਾਡੇ ਜਵਾਬ ਦਿੱਤੇ ਜਾਣਗੇ। ਧੰਨਵਾਦ, ਸ਼ੁਕਰੀਆ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।